ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਘਰਿਆਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਪਹੁੰਚੇ ਆ ਵੀਰ ਗੁਰਪ੍ਰੀਤ ਗੋਪੀ ਦੇ ਕੋਲ ਲਾਟੀ ਡੇਅਰੀ ਫਾਰਮ ਤੇ। ਸੋ ਪਸ਼ੂ ਅ, ਦੋਸਤੋ ਡੇਲੀ ਰੂਟੀਨ ਦੇ ਵਿੱਚ ਜਿਹੜੇ ਇਸ ਘਰੇ ਆਉਂਦੇ ਆ, ਨਵੇਂ ਆਉਂਦੇ ਆ, ਤੇ ਤੁਸੀਂ ਸਮੇਂ-ਸਮੇਂ ਦੇ ਨਾਲ ਜਿਹੜਾ ਸੰਪਰਕ ਬਣਾ ਕੇ ਰੱਖ ਸਕਦੇ ਹੋ। ਅੱਜ ਇਸ ਵੀਡੀਓ ਦੇ ਵਿੱਚ ਦੋ ਤੁਹਾਨੂੰ ਅ, ਝੋਟੀਆਂ ਦਿਖਾ ਦਾਂਗੇ, ਠੀਕ ਹੈ ਜੀ। ਮੱਝਾਂ ਝੋਟੀਆਂ ਦੋ ਹੋਣਗੀਆਂ ਤੇ ਦੋ ਬਿਲਕੁਲ ਅਸਰ ਝੋਟੀਆਂ ਜਿਹੜੀਆਂ ਹੋਣਗੀਆਂ ਦੋਸਤੋ, ਉਹ ਵੀ ਤੁਹਾਨੂੰ ਦਿਖਾ ਦਾਂਗੇ। ਸੋ ਜਿਸ ਅ, ਕਿਸੇ ਸ਼ੌਕੀਨ ਵੀਰ ਨੇ ਪਸ਼ੂ ਖਰੀਦਣਾ, ਥੋੜ੍ਹੀ ਜਿਹੀ ਜਿਹੜੀ ਦੋਸਤੋ ਪੰਜ ਚਾਰ ਮਹੀਨੇ ਸਾਂਭ ਸੰਭਾਲ ਕਰਕੇ ਪਸ਼ੂ ਜਿਹੜੀਆਂ ਝੋਟੀਆਂ ਨੇ, ਅਸਰਾਂ ਝੋਟੀਆਂ ਨੇ, ਬਿਲਕੁਲ ਏ ਆਈ ਦੇ ਕਾਬਲ ਨੇ, ਉਹ ਵੀ ਤੁਸੀਂ ਖਰੀਦ ਸਕਦੇ ਹੋ ਵੀਰ ਹੋਰਾਂ ਦੇ ਕੋਲੋਂ। ਤੇ ਬਿਲਕੁਲ ਤਾਜ਼ੀਆਂ ਸੂਈਆਂ ਸਵਾਈਆਂ ਜਿਹੜੀਆਂ ਦੋ ਮੱਝਾਂ ਨੇ, ਇਹ ਵੀ ਆਪਾਂ ਇਨਫੋਰਮੇਸ਼ਨ ਲੈ ਲੈਂਦੇ ਹਾਂ। ਇੱਕੀ ਅਗਸਤ ਨੂੰ ਦੋਸਤੋ ਆਪਾਂ ਅੱਜ ਵੀਡੀਓ ਬਣਾ ਰਹੇ ਹਾਂ, ਸਮਾਂ ਤੁਸੀਂ ਨੋਟ ਕਰ ਲਓ, ਕੋਈ ਸਾਢੇ ਨੌ ਤੋਂ ਦਸ ਵਜੇ ਦਾ ਸਮਾਂ ਹੈ। ਥੋੜ੍ਹਾ ਜਿਹਾ ਲੇਟ ਹੋ ਗਏ ਹਾਂ, ਚਵਾਈਆਂ ਡੱਕੀਆਂ ਸੀ ਦੋਸਤੋ, ਮਾਰਨਿੰਗ ਥੋੜ੍ਹਾ ਜਲਦੀ ਆਉਣਾ ਸੀਗਾ, ਕਿਸੇ ਕਾਰਨ ਕਰਕੇ ਲੇਟ ਹੋ ਗਏ ਹਾਂ। ਸੋ ਚਵਾਈਆਂ ਜਿਹੜੀਆਂ ਹੈਗੀਆਂ ਡੱਕੀਆਂ, ਠੀਕ ਹੈ ਜੀ। ਆਓ ਕਰਦੇ ਹਾਂ ਗੱਲਬਾਤ ਵੀਰ ਗੁਰਪ੍ਰੀਤ ਦੇ ਨਾਲ, ਪੁੱਛ ਲੈਂਦੇ ਹਾਂ ਕੀ ਇਨਫੋਰਮੇਸ਼ਨ ਅੱਜ ਇਹਨਾਂ ਪਸ਼ੂਆਂ ਦੀ। ਸਭ ਤੋਂ ਪਹਿਲਾਂ ਵੀਰ ਗੋਪੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਭਰਾ ਜੀ, ਹੋਰ ਕੀ ਹਾਲ ਚਾਲ ਨੇ?
ਠੀਕ ਠਾਕ ਵੀਰ?
ਹਾਂ, ਚੜ੍ਹਦੀ ਕਲਾ।
ਚਲੋ ਚੰਗੇ ਚਾਹੀਦੇ ਆ। ਅੱਛਾ ਵੀਰ ਗੋਪੀ, ਅ, ਪਸ਼ੂ ਅੱਜ ਜਿੱਦਾਂ ਕਿ ਆਪਾਂ ਪਹਿਲਾਂ ਜ਼ਿਕਰ ਕਰਤਾ ਵੀ ਚਾਰ ਪਸ਼ੂ, ਦੋ ਝੋਟੀਆਂ ਅਸਰਾਂ ਝੋਟੀਆਂ ਨੇ ਤੇ ਦੋ ਬਿਲਕੁਲ ਤਾਜ਼ੀਆਂ ਸੂਈਆਂ ਸਵਾਈਆਂ,
ਹਾਂਜੀ, ਤੇ ਦੋ ਆਪਣੇ ਕੋਲ ਵਹਿੜਾਂ ਆ।
ਦੋ ਬੜਾ ਛੇ ਨਾਗ ਟੋਟਲ ਅੱਜ, ਛੇ ਨਾਗ ਨੇ ਭਰਾਵੋ ਟੋਟਲ।
ਹਾਂਜੀ, ਛੇ ਨਗ।
ਤੇ ਵੀਡੀਓ ਮੇਰਾ ਵੀਰ ਐਂਡ ਤੱਕ ਜ਼ਰੂਰ ਦੇਖ ਲਿਓ, ਠੀਕ ਹੈ ਜੀ। ਬਾਕੀ ਵੱਧ ਤੋਂ ਵੱਧ ਮੇਰੇ ਭਰਾ ਸ਼ੇਅਰ ਕਰ ਦਿਆ ਕਰੋ, ਚੰਗੇ ਪਸ਼ੂ ਲੱਗਣ ਚੈਨਲ ਤੇ ਆਉਂਦੇ ਤੇ ਜ਼ਰੂਰ ਜਿਹੜੇ ਸ਼ੇਅਰ ਕਰ ਦਿਆ ਕਰੋ, ਤਾਂ ਜੋ ਅੱਗੇ ਨਵੇਂ ਕਿਸਾਨ ਫਾਰਮਰ ਵੀਰਾਂ ਤੱਕ ਵੀ ਜਿਹੜੀ ਪਹੁੰਚ ਹੋ ਸਕੇ ਇਹਨਾਂ ਪਸ਼ੂਆਂ ਦੀ। ਅੱਛਾ ਗੋਪੀ ਅ, ਵੀਰ, ਪਹਿਲੇ ਨੰਬਰ ਤੇ ਆਪਾਂ ਇਸ ਮੱਝ ਅ, ਝੋਟੀ ਤੋਂ ਬਿਲਕੁਲ ਸਟਾਰਟ ਕਰ ਲਈਏ। ਵੀਰ, ਸੂਆ ਕਿੰਨਵਾਂ ਸੂਈ ਆ?
ਦੂਜਾ ਸੂਆ।
ਦੂਜੇ ਸੂਏ ਆ।
ਹਾਂਜੀ।
ਤੇ ਸਮਾਂ?
ਇਹਨੂੰ ਅੱਜ ਸਤਵਾਂ ਦਿਨ ਜੇ।
ਸਤਵਾਂ ਦਿਨ ਹੋ ਗਿਆ, ਦੂਜਾ ਸੂਆ।
ਹਾਂਜੀ।
ਬੱਚਾ ਥੱਲੇ ਕੀ ਪਾਤਾ?
ਇਹਨੇ ਮਗਰ ਕੱਟਾ ਆ ਗਿਆ।
ਮੇਲ ਕਾਫ ਆ, ਨੀਲੀ ਰਾਵੀ ਦਾ ਜਿਹੜਾ ਦੋਸਤੋ ਮਗਰ ਆ ਕੱਟਾ ਤੁਸੀਂ ਦੇਖ ਰਹੇ ਹੋ, ਮਗਰ ਕੱਟਾ, ਸੂਆ ਦੂਜਾ।
ਹਾਂ, ਪਿਓਰ ਨੀਲੀ ਰਵੀ।
ਤੇ ਹਾਈਟ ਕੱਦ ਦੋਸਤੋ ਝੋਟੀ ਮੰਨ ਲਓ, ਦੂਜੇ ਸੂਬੇ 'ਚ ਮੱਝ ਮੰਨ ਲਓ, ਬਾਕੀ ਹਾਈਟ ਫੁੱਲ ਬਟਾ ਫੁੱਲ ਵੱਡੀ, ਸਿੰਗਲ ਹੱਡੀ ਦੀ ਆ ਤੇ ਫੁੱਲ ਵੱਡੀ ਹਾਈਟ ਆ, ਕੱਦ ਕਾਠ ਸੋਹਣਾ ਤੁਹਾਨੂੰ ਪਸੰਦ ਆਊਗਾ, ਕਿਉਂਕਿ ਅ, ਜੇ ਮੀਡੀਅਮ ਨਾਰਮਲ ਝੋਟੀ ਹੋਵੇ ਦੋਸਤੋ, ਮੱਝ ਹੋਵੇ, ਉਹ ਵੀ ਦੱਸੀ ਜਾਊਗੀ ਵੀਡੀਓ ਦੇ ਵਿੱਚ। ਇਹ ਹਾਈਟ ਦੀ ਪੂਰੀ ਵੱਡੀ ਆ, ਸੋਹਣੀ ਆ। ਅੱਛਾ ਵੀਰ ਗੋਪੀ, ਕਿੰਨਾ ਕੁ ਹੁਣ ਦੁੱਧ ਦੇ ਮਤਲਬ ਕਿ ਹੁਣ ਆ ਹੀ ਗਈ ਹੈ ਤਕਰੀਬਨ ਸੱਤਵੇਂ ਦਿਨ ਚ?
ਇਹਦੇ ਥੱਲੇ ਸਾਢੇ ਨੌ ਤੋਂ ਦਸ ਲੀਟਰ ਬੋਲਾ ਤਿਆਰ ਆ।
ਸਾਢੇ ਨੌ ਤੋਂ ਦਸ ਲੀਟਰ ਅੱਜ ਛੇਵੇਂ ਪੰਜਵੇਂ ਚ,
ਦਸ ਲੀਟਰ। ਕੰਡਾ ਬਾਲਟੀ ਕੋਈ ਨਾਲ ਹੀ ਲਈ ਹੋਇਆ ਇਹਦਾ।
ਠੀਕ ਆ। ਸੋ ਕੰਡਾ ਬਾਲਟੀ ਵੀਰਾਂ ਦਾ ਵੀ ਆਪਦਾ ਜ਼ਰੂਰ ਨਾਲ ਜਿਹੜਾ ਦੋਸਤੋ ਤੁਸੀਂ ਕੈਰੀ ਕਰੀ ਆਇਓ, ਤਸੱਲੀ ਆ। ਜਿੰਨਾ ਕਿਹਾ ਗਿਆ ਨੌ ਹੋਇਆ, ਦਸ ਹੋਇਆ, ਬਈ ਗਿਆਰਾਂ ਬਾਰਾਂ ਕਹਿ ਕੇ ਮੌਕੇ ਤੇ ਨਹੀਂ ਵੇਚੀ ਜਾਊਗੀ। ਜੋ ਹੋਇਆ ਥੱਲੇ ਉਹ ਦੱਸਿਆ ਜਾਊਗਾ ਤੇ ਉਹਦਾ ਕੰਡਾ ਕਰਨਾ, ਤਸੱਲੀ ਕਰਨੀ, ਉਹ ਤੁਹਾਡਾ ਹੱਕ ਆ, ਤਸੱਲੀ ਤੁਸੀਂ ਕਰਨੀ ਆ, ਪੈਸੇ ਲਾਉਣੇ ਆ, ਠੀਕ ਹੈ। ਰਕਮ ਲੱਗਦੀ ਆ ਦੋਸਤੋ ਪਸ਼ੂ ਤੇ। ਅੱਜ ਮੱਝਾਂ ਝੋਟੀਆਂ ਲੈਣੀਆਂ ਹੁਣ ਤਾਂ ਲੱਖੋਂ ਲੱਖੋਂ ਬਾਹਰ ਲੱਖ ਲੱਖ ਦਾ ਪਸ਼ੂ ਪੈਂਦਾ। ਤੇ ਬਾਕੀ ਚਵਾ ਵੀਰ ਜ਼ਰੂਰ ਦੱਸ ਦਿਓ, ਜਿਹੜੀ ਮੇਨ ਗੱਲ ਆ ਵੀ ਭੂਰ ਛਟਾ ਕਿਸੇ ਤਰ੍ਹਾਂ ਦੀ ਕੋਈ ਗੱਲਬਾਤ,
ਮੈਂ ਨਾ ਫਿਰ ਹੁਣ ਆਪਾਂ ਚੋ ਦੇਣੀਆਂ ਤੇ।
ਚਵਾਈ ਕਰ ਦੇਣੀ ਆ ਵਿੱਚੇ ਹੀ।
ਹਾਂ, ਆਪਾਂ ਸਾਹਮਣੇ ਵੀਡੀਓ 'ਚ ਕਰ ਦੇਣੀ ਚੋਈ, ਕਿਉਂਕਿ ਕਿਸੇ ਵੀਰ ਨੇ ਆਨਲਾਈਨ ਮੰਗਾਉਣੀ ਹੋਵੇ ਕੋਈ ਸ਼ੱਕ ਨਾ ਰਵੇ, ਕਿਉਂਕਿ ਜਿਹੜੇ ਵੀ ਕੋਈ ਪਸ਼ੂ 'ਚ ਕਮੀ ਹੁੰਦੀ ਆ ਆਪਾਂ ਪਹਿਲਾਂ ਦੱਸਦੇ ਹਾਂ।
ਬਿਲਕੁਲ ਜੀ, ਜੀ ਜੀ ਜੀ, ਸਹੀ ਆ, ਸਹੀ ਆ, ਦੱਸਣੀ ਵੀ ਚਾਹੀਦੀ ਆ ਵੀਰ, ਬਿਲਕੁਲ ਬਿਲਕੁਲ ਬਿਲਕੁਲ।
ਹਾਂ, ਕਿਉਂਕਿ ਇੰਨੇ ਪੈਸੇ ਕਿਸੇ ਨੇ ਲਾਉਣੇ ਆ, ਕਿਉਂ ਆਪਾਂ ਝੂਠ ਬੋਲੀਏ।
ਤੇ ਗੋਪੀ ਵੀਰ ਖੋਲ ਕੇ ਦਿਖਾਈਏ, ਕਰੀਏ ਪੇਸ਼ ਸਾਹਮਣੇ ਸਾਰਿਆਂ ਦੇ।
ਮਗਰ ਭਰਾਵੋ ਅ, ਕੱਟਾ ਮੇਲ ਕਾਫ ਆ, ਇੱਕ ਵਾਰੀ ਕਨਫਰਮ ਕਰਾ ਦਿੰਦੇ ਆ। ਹਾਈਟ ਵੱਡੀ ਹਾਈਟ ਦੀ ਆ, ਪਤਲੀ ਅ, ਬਿਲਕੁਲ ਚਮੜੀ ਵੇੜੀ ਆ, ਬਿਲਕੁਲ ਪਤਲੇ ਪਿੰਡੇ ਦੀ। ਤੇ ਮੱਝ ਪੂਰੀ ਤਸੱਲੀ ਨਾਲ ਆਪਾਂ ਤੁਹਾਨੂੰ ਦਿਖਾ ਦਿੰਦੇ ਆ। ਆਹ ਦੇਖੋ ਜੀ, ਠੀਕ ਆ ਜੀ। ਬਾਕੀ ਫੇਸ ਕੁਆਲਿਟੀ ਗੱਲ ਕਰੀਏ ਤੇ ਸਿੰਗਾਂ ਸੁੰਗਾਂ ਦੀ ਬਣਤਰ ਬਿਲਕੁਲ ਐਨ ਕੁੰਡਾ ਜਿਹੜਾ ਦੋਸਤੋ ਅ, ਸਿੰਗ ਹੈਗਾ। ਬਾਕੀ ਮੇਨ ਗੱਲ ਆ ਜਿਹੜੀ ਦੋਸਤੋ ਹਵਾਨੇ ਦੀ, ਹਵਾਨਾ ਵਿਖਾਲਾ ਬਹੁਤ ਸੋਹਣਾ ਹੈਗਾ। ਠੀਕ ਆ ਜੀ। ਅ, ਪਸ਼ੂ ਅ, ਹਰ ਇੱਕ ਵੀਰ ਬਾਹਰ ਅੰਦਰ ਜਿਹੜੇ ਖਰੀਦਦਾਰ ਨੇ, ਰੋਜ਼ ਤੁਸੀਂ ਤੁਰ ਫਿਰ ਕੇ ਦੇਖਦੇ ਹੋ, ਪਰ ਥਣ ਚੱਡੇ ਦੀ ਬੜੀ ਸਫਾਈ ਆ ਤੇ ਥਣ ਥੁਣ ਪੂਰਾ ਮੁੱਠੀ। ਆਹ ਵੇਖੋ ਜੀ, ਹਾਈਟ ਕੱਦ ਸੋਹਣਾ। ਆਹ ਥੋੜ੍ਹਾ ਜਿਹਾ ਹੋਰ ਤੁਹਾਨੂੰ ਆਪਾਂ ਨੇੜੇ ਤੋਂ ਆਹ ਮਾਰੋ ਝਾਤ ਮਾੜੀ ਜੀ। ਆਹ ਹਾਂ ਤੋਰੀਏ ਵੀਰ ਮਾੜਾ ਜਿਹਾ। ਸਪੇਸ ਬਹੁਤ ਸੋਹਣੀ ਹੈ, ਠੀਕ ਹੈ ਜੀ। ਸਭ ਤੋਂ ਵੱਡੀ ਗੱਲ ਹੁੰਦੀ ਹੈ ਹਵਾਨਾ ਸੋਹਣਾ ਦੋਸਤੋ ਤੇ ਵਿੱਥ ਵਿਰਲ ਸੋਹਣੀ ਹੋਵੇ ਥਣਾਂ ਦੀ ਤੇ ਠੀਕ ਹੈ ਜੀ, ਹੋਰ ਜ਼ਿਆਦਾ ਸਵਾਦ ਆ ਜਾਂਦਾ। ਆਹ ਦੇਖੋ, ਬਾਕੀ ਅੱਜ ਦਿਨ ਜਿਹੜੇ ਆ ਦੋਸਤੋ, ਦਿਨਾਂ ਦੇ ਹਿਸਾਬ ਨਾਲ ਪਸ਼ੂ ਨੇ ਦੁੱਧ ਚੜ੍ਹਨਾ ਹੁੰਦਾ। ਹਜੇ ਗੜ ਚੱਲਣਾ ਬਿਲਕੁਲ, ਹਜੇ ਮੈਲਿਓਂ ਚੱਲਣਾ ਪਸ਼ੂ ਨੇ। ਬਾਰ੍ਹਵੇਂ ਚੌਦ੍ਹਵੇਂ ਦਿਨ ਤੱਕ ਮੈਲਿਓਂ ਚੱਲਿਆ ਪਸ਼ੂ, ਫਿਰ ਪੀਕ ਤੇ ਦੁੱਧ ਹੋ ਸਕਦਾ ਦੋਸਤੋ ਕੋਈ ਕੰਡੀਸ਼ਨ ਹੋਰ ਹੋ ਜੇ। ਅੱਜ ਜਿਹੜਾ ਨੌ ਦਸ ਨੌ ਦਸ ਜਿਹੜਾ ਬਿਲਕੁਲ ਤਿਆਰੀ, ਬਿਲਕੁਲ ਤਿਆਰ ਬਰ ਤਿਆਰ। ਰੇਟ ਪੁੱਛਦੇ ਆ, ਬੈਕ ਸਾਈਡ ਤੋਂ ਇੱਕ ਵਾਰੀ ਫੇਰ ਹਵਾਨਾ ਵਿਖਾਉਣ ਦੀ ਕੋਸ਼ਿਸ਼ ਜ਼ਰੂਰ ਕਰਦੇ ਆ। ਆਹ ਦੇਖੋ ਜੀ, ਲਓ ਜੀ।
ਗਿੱਠ ਗਿੱਠ ਤੇ ਥਣ ਲੱਗੇ ਵੀਰ।
ਅੱਛਾ ਗੋਪੀ ਵੀਰ, ਚਲੋ ਮੱਝ ਆ ਵਧੀਆ ਚੰਗੀ ਆ, ਕੀ ਮੁੱਲ ਰਹੂਗਾ ਕਿ ਲੈਣ ਦੇਣ ਕੀ ਕਰਦੇ ਆ?
ਵੀਰ ਆਪਾਂ ਲੈਣ ਦੇਣ ਜਿਹਾ ਹੀ ਕਰਨਾ, ਰੇਟ ਨਹੀਂ ਕਰਨਾ ਇਹਦਾ ਕੋਈ।
ਅੱਛਾ ਜੀ,
ਸਤਾਨਵੇਂ ਹਜ਼ਾਰ ਦੇ ਵਿੱਚੋਂ ਬਿਲਕੁਲ ਛੋਟ ਛੱਪਾ ਹੋਣਾ।
ਸਤਾਨਵੇਂ ਹਜ਼ਾਰ ਚੋਂ
ਹਾਂਜੀ, ਕਰਨ ਨੂੰ ਤੇ ਲਿਆਓ ਇੱਕ ਦਸ ਕਰਕੇ ਤੇ ਐਵੇਂ ਮੁੜ ਕੇ ਉਹਦਾ ਸਿਰ ਖਪਾਈ ਜਾਈਏ, ਉਹਦਾ ਫਾਇਦਾ ਕੋਈ ਨਹੀਂ।
ਠੀਕ ਆ।
ਤੇ ਝੋਟੀ ਵਿਕਦੀ ਵੀ ਲੱਖੋਂ ਬਾਹਰ ਆ।
ਹੂੰ ਮਤਲਬ ਕਿ ਸਤਾਨਵੇਂ ਕਰਦੇ ਆ ਤੇ ਇਹਦੇ ਨੇੜੇ ਤੇੜੇ ਆਸ-ਪਾਸ ਹੀ ਦੇਣੀ ਆ।
ਹਾਂ, ਆਸ ਪਾਸ ਹੀ।
ਠੀਕ ਆ, ਸਤਾਨਵੇਂ ਹਜ਼ਾਰ ਭਰਾਵੋ ਮੁੱਲ ਕੀਤਾ ਵੀਰ ਨੇ ਤੇ ਇਹਦੇ ਨੇੜੇ ਤੇੜੇ ਆਂਦਾ ਪਿਆ ਵੀ ਦੇਵਾਂਗੇ, ਠੀਕ ਆ। ਤੇ ਸਤਾਨਵੇਂ ਹਜ਼ਾਰ ਵੀਰ ਜੀ, ਸਤਾਨਵੇਂ ਹਜ਼ਾਰ ਕਿਹਾ, ਠੀਕ ਆ। ਉਹਦੇ ਆਸੇ-ਪਾਸੇ ਜਿਹੜਾ ਹੋ ਜਾਊਗਾ ਸੇਲ ਪਰਚੇਜ ਵਾਲਾ ਕੰਮ, ਕੋਈ ਥੋੜ੍ਹੀ ਬਹੁਤੀ ਵਿੱਚੋਂ ਕੋਈ ਲੈਸ ਮੌਕੇ ਤੇ ਮਾਣ ਤਾਣ। ਉਸ ਤੋਂ ਪਹਿਲਾਂ ਦੋਸਤੋ ਮੈਂ ਹਰ ਵਾਰ ਇੱਕ ਰਿਕੁਐਸਟ ਬੇਨਤੀ ਇਹ ਕਰਦਾ ਹੁੰਦਾ, ਵੀਡੀਓ ਬਣਾਉਣ ਦਾ ਕਾਰੋਬਾਰ ਕੰਮ ਹੈਗਾ ਮੇਰਾ, ਬਾਕੀ ਤਸੱਲੀ ਵਾਲੇ ਪਸ਼ੂ ਤੁਹਾਨੂੰ ਦਿਖਾਏ ਜਾਣਗੇ। ਤਸੱਲੀ ਜਿਹੜੇ ਵੀਰ ਨੇ ਲੱਖ ਰੁਪਈਆ ਲਾਉਣਾ ਦੋਸਤੋ, ਤਸੱਲੀ ਘਰ ਵਿਜ਼ਿਟ ਕਰਕੇ ਤੁਸੀਂ ਕਰਨੀ ਆ। ਦੋ ਡੰਗ ਚਵਾਈ ਕਰ ਲਓ, ਤਿੰਨ ਟਾਈਮ ਕਰ ਲਓ, ਸਾਵਾਂ ਵਾਲੀ ਚੀਜ਼ ਆ। ਇਸ ਕਰਕੇ ਮੇਰਾ ਵੀਰ ਜ਼ਰੂਰ ਘਰੇ ਪਹੁੰਚ ਕਰਕੇ ਤਸੱਲੀ ਆਪਦੇ ਪਸ਼ੂ ਦੀ ਕਰ ਲਿਆ ਕਰੋ। ਵੀਰ ਗੋਪੀ, ਇਸ ਤੋਂ ਬਾਅਦ ਅਗਲੀ ਆਪਣੇ ਕੋਲ ਆ ਆ ਗਈ ਹੈ ਮੱਝ ਝੋਟੀ,
ਇਹ ਝੋਟੀ ਨੂੰ ਅੱਜ ਚੌਦਵਾਂ ਪੰਦਰਵਾਂ ਦਿਨ ਹੈ ਸੂਈ ਨੂੰ।
ਪੰਦਰਾਂ ਦਿਨ ਮੰਨ ਲਈਏ, ਤੇ ਆਪ ਸੂਏ ਕਿੰਨਵੇਂ ਆ?
ਹਾਂਜੀ, ਇਹ ਦੂਜੇ ਸੂਏ।
ਦੂਜਣੀ ਹੈ ਵੀ, ਠੀਕ ਆ।
ਹਾਂਜੀ, ਇਹ ਵੀ ਦੂਜੇ ਸੂਏ।
ਬੱਲੀ ਝੋਟੀ ਆ ਜੀ ਨੀਲੀ ਦੀ। ਸੋ ਮੱਥਾ ਮੁੱਥਾ ਬੱਲਾ ਭਰਾਵੋ, ਬਾਕੀ ਆਖੋ ਕਿ ਬਿੱਲੀ ਮਣਕੀ ਆ ਤੇ ਮਗਰਲੇ ਪੈਰ ਤੁਹਾਨੂੰ ਆ ਜਿਹੜੇ ਮਗਰਲੇ ਪੈਰ ਧੋਤੇ ਨਜ਼ਰ ਆਉਣਗੇ। ਥਣ ਥੁਣ ਇੱਕ ਵਾਰੀ ਬੜੀ ਵੰਡ ਜੇ ਨਾਲ ਲੱਗਾ ਜਿਹੜਾ ਤੁਹਾਨੂੰ ਦਿਖਾਉਣੇ ਆ। ਆਹ ਦੇਖੋ ਜੀ, ਠੀਕ ਆ ਜੀ, ਆਹ ਥਣ ਦੇਵਾ ਜੇ। ਸੋ ਸਪੇਸ ਬੇਸ਼ੱਕ ਅਗਲੇ ਪਿਛਲੇ ਥਣ ਦੇ ਵਿੱਚ ਥੋੜ੍ਹੀ ਜਿਹੀ ਦੋ ਦੋ ਇੰਚ, ਡੇਢ ਡੇਢ ਇੰਚ ਤੁਹਾਨੂੰ ਥੋੜ੍ਹੀ ਘੱਟ ਦਿਖਾਈ ਦਊਗੀ, ਪਰ ਸੱਜੀ ਖੱਬੀ ਬਹਿਣੀ ਦੀ ਸਪੇਸ ਆ ਉਹ 'ਚ ਚਾਰ ਚਾਰ ਇੰਚ ਜਿਹੜੀ ਸਪੇਸ ਹੈਗੀ ਆ। ਠੀਕ ਆ। ਅੱਛਾ ਵੀਰ ਗੋਪੀ, ਅੱਜ ਪੰਦਰਵੇਂ ਦਿਨ ਦੇ ਵਿੱਚ ਆ, ਮਗਰ ਇਹਦੇ ਮਗਰ ਕੱਟੀ ਕੱਟੀ ਆ, ਦੁੱਧ ਕਿੰਨਾ ਹਾਜ਼ਰ ਜਿਹੜਾ ਚਵਾ ਦਾਂਗੇ ਹੁਣ?
ਹਾਂਜੀ, ਇਹਦੇ ਮਗਰ ਕੱਟੀ ਹੋਊ ਗਿਆਰਾਂ ਤੇ ਦਸ ਦੀ ਗਰੰਟੀ ਹੋਵੇ ਦੀ ਵੀ, ਦਸ ਸਾਢੇ ਦਸ ਦੀ ਵੀ ਹੋਊਗੀ, ਦਸ ਦੀ ਐ
ਮਤਲਬ ਕਿ ਅੱਧਾ ਕਿਲੋ ਅੱਜ ਪਾਈਆ, ਮਤਲਬ ਕਿ ਘੱਟ ਹੀ ਦੱਸਿਆ ਜਾਵੇ ਵੀ ਜਿਹੜਾ ਅਗਲਾ ਵੱਧ ਵੀਰ ਚੋਵੇ।
ਦੱਸਿਆ ਜਾਵੇ, ਕਿਉਂਕਿ ਦੂਰੋਂ ਵੀਰ ਆਵੇ, ਆ ਕੇ ਇੱਥੇ ਸੱਤ ਨਿਕਲੇ, ਉਹ ਕੰਮ ਨਹੀਂ ਕਰਨਾ ਆਪਾਂ, ਕਿਉਂਕਿ ਅਗਲਾ ਦੂਰੋਂ ਆਪਦਾ ਹਾਥੀ ਲੈ ਕੇ ਆਉਂਦਾ ਵਾ ਤੇ ਆ ਕੇ ਅਗਲੇ ਨੂੰ ਤਿੰਨ ਹਜ਼ਾਰ ਦੋ ਹਜ਼ਾਰ ਕਿਰਾਇਆ ਦੂਰੋਂ ਕੋਈ ਆਵੇ, ਫਿਰ ਉਹ ਕੰਮ ਨਹੀਂ ਆਪਾਂ ਕਰਨਾ।
ਸਹੀ ਆ। ਹੂੰ
ਅਗਲੇ ਦੀ ਤਸੱਲੀ ਹੋਵੇ, ਦੋ ਟਾਈਮ ਚ ਹੋਵੇ, ਤਿੰਨ ਟਾਈਮ ਚ ਹੋਵੇ।
ਬਿਲਕੁਲ ਠੀਕ ਆ ਜੀ। ਮਤਲਬ ਕਿ ਨੌ ਦਸ ਦਸ।
ਇਹਦੇ ਥੱਲੇ ਹੀ ਪਰਸੋਂ ਲੈ ਉਹ ਆਪਾਂ ਚੋਗੇ ਲੈ ਥੱਲੇ ਬਾਰਾਂ ਤੋਂ ਬਾਹਰ ਹੀ, ਪਰ ਅਜੇ ਦੋ ਮੱਝਾਂ ਨੇ ਜੀ ਨਹੀਂ ਲਾਇਆ ਪੂਰਾ, ਤੇ ਇਹ ਕਰਕੇ ਲੀਟਰ ਡੇਢ ਹਾਂ ਕਰ ਜਾਂਦਾ।
ਹਾਂ, ਉਹ ਪਸ਼ੂ ਦਿਹਾੜੀ ਡੰਗ ਕਰ ਹੀ ਜਾਂਦਾ। ਤੇ ਨੌ ਦਸ ਦਸ ਹੁਣ ਜਿਹੜਾ ਨੈਟ ਦਸ ਦਸ ਦੋਸਤੋ ਤੁਸੀਂ ਦੁੱਧ ਮੰਨ ਕੇ ਸੌਦਾ ਕਰਨਾ, ਠੀਕ ਹੈ ਜੀ।
ਨੈਟ ਕੰਡੇ ਵਾਲਾ। ਹਾਂ,
ਬਿਲਕੁਲ ਫੇਸ ਕੁਆਲਿਟੀ ਤੁਸੀਂ ਆ ਵੇਖ ਕੇ ਚੈੱਕ ਕਰੋ। ਮਗਰ ਕੱਟੀ ਆ, ਕੱਟੀ ਵੀ ਜਿਹੜੀ ਆ ਦੋਸਤੋ ਥੋੜ੍ਹੀ ਥੋੜ੍ਹੀ ਅੱਖ ਜਿਹੜੀ ਆ ਵਿੱਚ ਅੱਖਾਂ ਦੇ ਜਵਾਬ ਆ, ਮਗਰ ਨੀਲੀ ਦੀ ਮਗਰ ਕੱਟੀ ਆ, ਠੀਕ ਹੈ ਜੀ। ਬੱਗੀ ਨਾਸ ਤੇ ਖੋਲ ਕੇ ਦਿਖਾਉਣੇ ਆ ਮਾੜਾ ਜਿਹਾ, ਹੈ ਜੀ। ਆਹ ਦੇਖੋ, ਆਹ ਲਓ, ਆ ਇੱਧਰ ਦੀ ਦਿਖਾ ਦਿਓ, ਐਂ ਨੂੰ ਹੋ ਜਾ, ਆਹ ਲਓ ਜੀ, ਠੀਕ ਆ ਜੀ। ਬਾਕੀ ਆਹ ਝੋਟੀ ਹੈ ਦੋਸਤੋ, ਠੀਕ ਆ, ਦੂਜਣ ਝੋਟੀ ਸੂਈ ਆ। ਡਿਟੇਲ ਵੀਰ ਨੇ ਦੱਸ ਹੀ ਦਿੱਤੀ ਹੈ, ਮਿਲ ਗਈ ਆ ਸਾਰੇ ਵੀਰਾਂ ਨੂੰ ਡਿਟੇਲ। ਬਾਕੀ ਮੇਨ ਜਿਹੜਾ ਦੋਸਤੋ ਮੁੱਖ ਪੁਆਇੰਟ ਜਿਹੜਾ ਹੁੰਦਾ ਚਵਾਈ ਦਾ ਹੁੰਦਾ। ਜੇ ਸੂਏ ਸੂਏ ਪਸ਼ੂ ਦੀ ਕੋਈ ਚਵਾਈ ਜਿਨ੍ਹਾਂ ਦੇ ਵਿੱਚੋਂ ਤੁਸੀਂ ਨਹੀਂ ਕਰ ਸਕਦੇ, ਕੋਈ ਆਪਦੇ ਨਾਲ ਕੋਈ ਤਜਰਬੇ ਵਾਲਾ ਵੀਰ ਕੋਈ ਨੇੜੇ ਬੰਨੇ ਕੋਈ ਜ਼ਰੂਰ ਵੀਰ ਲਾਇਆ ਕਰੋ, ਠੀਕ ਆ ਜੀ। ਤੇ ਤਸੱਲੀ ਜ਼ਰੂਰ ਕਰਿਆ ਕਰੋ, ਪਸ਼ੂ ਦੀ ਮੇਨ ਗੱਲ ਤਸੱਲੀ ਆ। ਬਾਅਦ ਵਿੱਚ ਸੌ ਤਰ੍ਹਾਂ ਦਾ ਦੋਸਤੋ ਕੋਈ ਵੀਰ ਆ ਜਿਸ ਵੀ ਥਾਂ ਤੋਂ ਕੋਈ ਆਪਾਂ ਵੀਡੀਓ ਪਾਉਣੇ ਜਾਂ ਹੋਰ ਕਿਤੋਂ ਤੁਸੀਂ ਸੋਸ਼ਲ ਮੀਡੀਆ ਤੋਂ ਦੇਖਦੇ ਹੋ ਕੋਈ ਲਾਂਭਾ ਬਣਦਾ, ਲਾਂਭਾ ਆਉਂਦਾ, ਉਹ ਤੋਂ ਪਹਿਲਾਂ ਜਿਹੜੀ ਤਸੱਲੀ ਕਰ ਲਈ ਜਾਵੇ, ਬਾਅਦ 'ਚ ਖੱਜਲ ਖੁਆਰੀ ਜਿਹੜੀ ਨਾ ਸਾਹਮਣਾ ਕਰਨਾ ਪਵੇ। ਤੇ ਝੋਟੀ ਬੜੀ ਸੋਹਣੀ ਆ, ਥਣ ਥੁਣ ਪੂਰਾ ਜਿਹੜਾ ਦੋਸਤੋ ਲੰਬਾਈ ਦੇ ਵਿੱਚ ਲੰਬਾ ਥਣ ਆ। ਅਗਲੇ ਥਣ ਨਾਲ ਜਿਹੜਾ ਦੋਸਤੋ ਅਗਲਾ ਥਣ ਬਿਲਕੁਲ ਸਾਈਜ਼ ਵਿੱਚ ਬਰਾਬਰ ਆ। ਬਾਕੀ ਚਵਾਈਆਂ ਜਿਹੜੀਆਂ ਇਹਨਾਂ ਝੋਟੀਆਂ ਦੀਆਂ ਆਪਾਂ ਕਰਕੇ ਜਿਹੜੀਆਂ ਦਿਖਾਵਾਂਗੇ ਵੀਡੀਓ ਦੇ ਵਿੱਚ, ਕੋਈ ਭੂਰ ਛਟਾ, ਕੋਈ ਪੋਲੀ ਕਰੜੀ, ਜੋ ਕੁਝ ਹੋਈ ਉਹ ਜਿਹੜੀ ਸਿਚੁਏਸ਼ਨ ਆ ਉਹ ਦੱਸੀ ਜਾਊਗੀ ਮੌਕੇ ਤੇ। ਆ ਲਓ ਜੀ, ਠੀਕ ਆ ਵੀਰ ਗੋਪੀ, ਆ ਮੁੱਲ ਫਿਰ ਇਹਦਾ ਲੈਣੇ ਦੇਣੇ ਕੀ ਆ?
ਇਹਦਾ ਵੀਰ ਜੀ ਬਿਆਸੀ ਹਜ਼ਾਰ।
ਬਿਆਸੀ
ਹਾਂਜੀ, ਵਿੱਚੋਂ ਮਾਨਤਾ ਨਹੀਂ ਹੋਣਾ ਜੀ।
ਬਿਆਸੀ ਚ ਹੈ।
ਹਾਂਜੀ, ਕੋਈ ਦੂਰੋਂ ਨੇੜੇ ਆਉਂਦਾ ਵੀਰ, ਚਲੋ ਮਾਨਤਾ ਨੂੰ ਕਰਾਉਂਦੇ ਹੀ ਆ ਸਾਰੇ, ਤੁਹਾਨੂੰ ਪਤਾ ਫਿਕਸ ਤਾਂ ਮਿਲਦਾ ਹੀ ਕੋਈ ਨਹੀਂਗਾ।
ਠੀਕ ਹੈ ਭਰਾ, ਠੀਕ ਹੈ ਵੀਰ, ਠੀਕ ਹੈ। ਬਸ ਬਸ। ਨਾਲੇ ਵੇਖੋ ਜੀ, ਆਪਾਂ ਜਦੋਂ ਆਪ ਪਸ਼ੂ ਲੈਣਾ ਵੀਰ ਗੁਰਪ੍ਰੀਤ ਤੋਂ ਆ ਭੰਨ ਤੋੜ ਕਰਨੀ ਹੁੰਦੀ ਆ, ਇਸ ਕਰਕੇ ਅਗਲੇ ਦਾ ਵੀ ਚਲੋ ਫਰਜ਼ ਬਣਦਾ ਵੀ ਜਿੰਨੇ ਦੀ ਚੀਜ਼ ਚੰਗੀ ਲੱਗੇ ਜ਼ਰੂਰ ਉੱਥੋਂ ਤੱਕ ਖਰੀਦਣੀ ਚਾਹੀਦੀ ਆ।
ਆਪਾਂ ਭੰਨ ਤੋੜ ਕਰਦੇ ਹਾਂ ਜ਼ਰੂਰ। ਹਾਂਜੀ, ਆਪਾਂ ਤੇ ਇਹ ਗਰੰਟੀ ਦਿੰਦੇ ਵੀ ਹੁਣ ਵੀਡੀਓ 'ਚ ਵੀ ਚੋਣੀਆਂ ਵਾ, ਕੋਈ ਚੋਗੇ ਰੂੰ ਵਰਗੀਆਂ ਪੋਲੀਆਂ ਚੋਗੇ ਵੀਰ ਨਾਰਾਜ਼ ਨਹੀਂ ਹੁੰਦਾ।
ਹਾਂ ਹੂੰ ਵੀ ਇਹ ਪੂਰੀ ਤਸੱਲੀ।
ਹਾਂ, ਚਾਰੇ ਥਾਣਾ ਗਾੜ ਵੀ ਚੰਗੀ ਝੋਟੀਆਂ ਦੀ, ਕਿਉਂਕਿ ਜਿਹਦੀ ਝੋਟੀ ਦੀ ਗਾੜ ਚੰਗੀ ਉਹ ਕਿਤੇ ਵੀ ਖੋਟੀ ਨਹੀਂ ਨਿਕਲਦੀ।
ਬਿਲਕੁਲ। ਹੂੰ ਹੂੰ ਹੂੰ
ਆਪਾਂ ਦੋ ਡੰਗ ਚੋ ਕੇ ਲਿਆਂਦੀਆਂ ਤੇ ਤਾਂਹੀਓ ਆਪਾਂ ਲੈ ਜਵਾ ਦੇਣੀਆਂ।
ਹਾਂ, ਲਓ ਜੀ, ਚੰਗੀ ਗੱਲ ਆ। ਇਸ ਤੋਂ ਬਾਅਦ ਦੋਸਤੋ ਇਹ ਦੋ ਝੋਟੀਆਂ ਬਿਲਕੁਲ ਤਾਜ਼ੀਆਂ ਸੂਈਆਂ ਸਵਾਈਆਂ ਹੋ ਗਈਆਂ। ਇਸ ਤੋਂ ਬਾਅਦ ਅਸਲ ਝੋਟੀਆਂ ਤੁਹਾਨੂੰ ਦਿਖਾਉਣੇ ਆ ਜਾਓ ਵੀ ਆਪਾਂ ਤੁਹਾਨੂੰ ਦਿਖਾ ਦਿੰਦੇ ਆ। ਜੋ ਕਿਸੇ ਵੀਰ ਨੇ ਸੋ ਜਿਹੜੀ ਜੋੜੀ ਲੈਣੀ ਆ, ਸਿੰਗਲ ਸਿੰਗਲ ਲੈਣੀ ਆ, ਤੁਹਾਡੀ ਆਪਦੀ ਅੰਡਰਸਟੈਂਡਿੰਗ ਆ। ਇਕੱਠੀ ਤੁਸੀਂ ਜੋੜੀ ਲੈਣੀ ਚਾਹੁੰਦੇ ਹੋ ਦੋਸਤੋ, ਜੋੜਾ ਪਾਉਣਾ ਚਾਹੁੰਦੇ ਹੋ ਤਾਂ ਉਹ ਵੀ ਤੁਸੀਂ ਜਿਹੜੀ ਖਰੀਦ ਕਰ ਸਕਦੇ ਹੋ। ਅੱਛਾ ਵੀਰ ਗੋਪੀ, ਇਹ ਘਰ ਦੇ ਪਸ਼ੂ ਹੀ ਆ, ਘਰ ਦੀਆਂ ਝੋਟੀਆਂ?
ਇਹ ਘਰ ਦੀਆਂ ਝੋਟੀਆਂ ਤਿਆਰ ਕੀਤੀਆਂ।
ਠੀਕ ਆ, ਘਰ ਦੀਆਂ ਝੋਟੀਆਂ ਨੇ। ਤੇ ਕਿੰਨੀ ਕਿੰਨੀ ਉਮਰ ਆ ਵੀਰ ਇਹਨਾਂ ਦੀ?
ਇਹ ਤਕਰੀਬਨ ਕੋਈ ਉਹ ਤਾਂ ਮੈਂ ਹੋ ਗਈ ਆ, ਚਾਰ ਦੰਦ ਹੋ ਗਈ ਆ ਤੇ ਇੰਨੀ ਗਈ ਹੋਈ ਆ।
ਠੀਕ ਆ ਜੀ, ਮਤਲਬ ਹੈ ਪੁੱਜੀਆਂ ਪੁੱਜੀਆਂ ਹਨਾ, ਥੋੜਾ ਜਿਹਾ ਚਲੋ ਉਮਰ ਵੱਲੋਂ ਤਾਂ ਆਪਾਂ ਕਹਿ ਸਕਦੇ ਵੀ ਲੱਗੀਆਂ ਬਣੀਆਂ ਨਹੀਂ ਗੀਆਂ, ਪਰ ਨਹੀਂ ਤਾਂ ਇਹ ਇੰਨੇ ਕੁ ਟਾਈਮ ਤੱਕ ਚਲੋ ਸੂ ਵੀ ਪੈਣੀਆਂ ਚਾਹੀਦੀਆਂ ਸੀ।
ਦੋ ਪੁੱਜ ਗਿਆ ਵਾ। ਹਾਂ, ਝੂਠ ਨਹੀਂ ਮਾਰਨਾ ਆਪਾਂ, ਇਹਨਾਂ ਨੂੰ ਇਹ ਵੀ ਕਰਾਈ ਵੀ ਨਹੀਂ, ਇਹ ਕਰੀ ਵੀ ਨਹੀਂ ਕਰਾਈ, ਇਹ ਗੱਲ ਦੀ ਗਰੰਟੀ ਆ।
ਠੀਕ ਆ।
ਹਾਂ, ਜੋ
ਹੀਟ ਹੂਟ ਵੈਸੇ ਤੁਸੀਂ ਆਂਦੇ ਵੀ ਹੀਟ ਇੱਕ ਦੋ ਵਾਰੀ ਕੱਢੀ ਵੀ ਸੀਗੀ।
ਹਾਂ ਕੱਢੀ ਆ, ਪਰ ਆਪਾਂ ਤੁਹਾਨੂੰ ਦੱਸਿਆ ਵੀ ਆਪਾਂ ਮੁੜ ਕੇ ਸੇਲ ਦਾ ਪ੍ਰੋ ਆਪਾਂ ਇਹ ਹੀ ਕਰਾਈ ਨਹੀਂ, ਅਗਲਾ ਆਪਦੀ ਮਰਜ਼ੀ ਨਾਲ ਕੋਈ ਟੀਕਾ ਭਰਾਵੇ ਜਿਸ ਤਰ੍ਹਾਂ ਕਰੇ, ਕਿਉਂਕਿ ਮੈਂ ਝੂਠ ਮਾਰ ਦਈਏ ਆਪਾਂ ਇਹ ਵੀ ਕਰਾਈ ਉਹ ਨਹੀਂ ਕੰਮ ਕਰਨਾ।
ਆਹੋ, ਹੀਟ ਕੱਢੀ ਤੁਸੀਂ। ਚਲੋ ਜੀ, ਫਿਲਹਾਲ ਦੋਸਤੋ ਦੋਂਦੀਆਂ ਚੌਕੀਆਂ ਚੌਕੀਆਂ ਜਿਹੜੀਆਂ ਝੋਟੀਆਂ ਨੇ ਦੋਵੇਂ ਵਿਕਾਊ ਆ। ਥਣ ਲੇਵੇ ਜਿਹੜੇ ਦੋਸਤੋ ਚਾਰ ਚਾਰ ਥਣ ਆ, ਕੋਈ ਪੰਜਵਾਂ, ਕੋਈ ਫੋੜ, ਕੋਈ ਐਕਸਟਰਾ, ਕੋਈ ਸਰੂ ਨਹੀਂ ਲੱਗਾਗਾ। ਤੇ ਦੋ ਝੋਟੀਆਂ ਨੇ ਦੋਵੇਂ ਬਿਲਕੁਲ ਕੁੰਡੇ ਕੰਡੀਆਂ ਪੂਰੀਆਂ ਨੇ। ਸਿੰਗਾਂ ਸੁੰਗਾਂ ਦੀ ਬਣਤਰ ਤੁਹਾਨੂੰ ਥੋੜਾ ਕੋਲੋਂ ਵੀ ਦਿਖਾ ਦਿੰਨੇ ਆ। ਆਓ ਜੀ, ਆਹ ਦੇਖੋ।
ਇਹਨੂੰ ਤਾਂ ਹੀਟ ਚ ਆਈ ਨੂੰ ਅਜੇ ਦਸ ਗਿਆਰਾਂ ਦਿਨ ਹੀ ਹੋਏ।
ਠੀਕ ਆ,
ਹਾਂ, ਇਹਨੇ ਹੀਟ ਚੜੀ ਹੁਣ ਮਗਰਲੀ ਕੱਢੀ ਆ, ਦੂਜੀ ਹੀਟ ਹੀ ਇਹਦੀ।
ਠੀਕ ਆ, ਠੀਕ ਆ ਜੀ, ਚਲੋ ਠੀਕ ਆ ਜੀ।
ਹਾਂ, ਆਹ ਇੱਕ ਵਾਰੀ ਆਈ ਹੈ ਜੀ ਹੀਟ ਚ।
ਸੋ ਥੋੜਾ ਜਿਹਾ ਜਿਹੜਾ ਦੋਸਤੋ ਅੱਗੇ ਜਿਹੜਾ ਵੀਰ ਕੇਅਰ ਕਰ ਲੂਗਾ, ਕੋਈ ਮਿਨਰਲ ਮਿਕਸਚਰ ਵਗੈਰਾ ਪਾ ਕੇ ਕੋਈ ਅੱਗੇ ਹੀਟ ਫੇਰ ਰਿਪੀਟ ਅਗੇਨ ਜਿਹੜੀ ਆ ਹੋ ਜਾਊਗੀ। ਸੋ ਝੋਟੀਆਂ ਜਿਹੜੀਆਂ ਤੁਹਾਨੂੰ ਵਿਖਾਤੀਆਂ ਦੋਸਤੋ, ਇੱਕ ਤਾਂ ਬਿਲਕੁਲ ਜਿਹੜੀ ਆ ਬਿੱਲੀ ਮਣਕੀ ਅੱਖ ਆ, ਆਹ ਝੋਟੀ ਆ, ਤੇ ਸਿੰਗਾਂ ਸੁੰਗਾਂ ਦੀ ਬਣਤਰ ਬਿਲਕੁਲ ਸੇਮ ਟੂ ਸੇਮ ਆ, ਤੇ ਬੰਨੀਆਂ ਵੀ ਇਕੱਠੀਆਂ ਜੇ। ਹੋ ਸਕਦਾ ਵੀ ਏ ਆਈ ਵੀ ਇਕੱਠੀਆਂ ਦੇ ਹੋ ਜਾਏ, ਜਿਹੜੀਆਂ ਸਾਡੀਆਂ ਹਮ ਉਮਰ ਦੀਆਂ ਲੱਗਣ ਡਈਆਂ ਨੇ, ਇੱਕੋ ਜਿਹੀ ਉਮਰ ਆ। ਤੇ ਗੋਪੀ ਵੀਰ, ਇੱਕ ਮੇਰਾ ਵੀਰ ਖੋਲਣ ਤੋਂ ਪਹਿਲਾਂ ਜੋੜੀ ਦਾ ਰੇਟ ਤੇ ਸਿੰਗਲ ਸਿੰਗਲ ਦਾ ਰੇਟ ਜ਼ਰੂਰ ਮੈਂਸ਼ਨ ਕਰ ਦਿਓ, ਕੀ ਲੈਣੇ ਦੇਣੇ ਰਹਿਣਗੇ।
ਵੀਰ ਜੀ ਇਹਨਾਂ ਦਾ ਜੋੜੀ ਦਾ ਜੇ ਸੱਠ ਹਜ਼ਾਰ ਰੁਪਇਆ।
ਅੱਛਾ ਜੀ, ਠੀਕ ਆ ਜੀ,
ਹਾਂ, ਤੇ ਵੀਰ ਉਸ ਹਿਸਾਬ ਨਾਲ ਲਾ ਲੈਣ, ਸੇਮ ਹੀ ਆ।
ਠੀਕ ਆ ਜੀ। ਜੋੜੀ ਸੱਠ ਤੇ ਸਿੰਗਲ ਸਿੰਗਲ ਦਾ ਫਿਰ ਉਹ ਹਿਸਾਬ ਨਾਲ ਕੀ
ਹਾਂਜੀ, ਸਿੰਗਲ ਸਿੰਗਲ ਦਾ ਤੀਹ ਤੀਹ ਆ ਗਿਆ।
ਤੀਹ ਤੀਹ।
ਹਾਂਜੀ,
ਤੇ ਜੇਕਰ ਇਕੱਠੀ ਕਿਸੇ ਨੇ ਮੰਨ ਲਓ ਵੀ ਜੋੜੀ ਕਿਸੇ ਵੀਰ ਦਾ ਖਿਆਲ ਬਣ ਗਿਆ ਵੀ ਚੱਲ ਗੱਡੀ ਕੋਈ ਦੂਰੋਂ ਨੇੜਿਓਂ ਆਉਂਦੇ ਆ।
ਫਿਰ ਉਹਨੂੰ ਭਾੜਾ ਕਿਰਾਇਆ ਛੱਡ ਦਾਂਗੇ ਸਾਰਾ ਹੀ, ਭਾਵੇਂ ਕੋਈ ਦੂਰੋਂ ਤਿੰਨ ਹਜ਼ਾਰ ਰੁਪਈਆ ਕਿਰਾਇਆ ਪਵੇ, ਭਾਵੇਂ ਸਾਢੇ ਤਿੰਨ ਹਜ਼ਾਰ ਪਵੇ, ਉਹ ਛੱਡ ਦਾਂਗੇ।
ਅੱਛਾ ਜੀ, ਹੂੰ, ਜਿੰਨਾ ਵੀ ਆ ਆਵਾਜਾਈ ਵਹੀਕਲ ਦਾ ਮਤਲਬ ਕਿ ਸੱਠ ਚ ਅਗਲਾ ਘਰੇ ਲੈ ਜੇ, ਇਹ ਚੱਕਰ।
ਪਹੁੰਚ ਵਾਲਾ ਕੰਮ ਹੀ ਕਰ ਦਾਂਗੇ। ਹਾਂ, ਘਰੇ ਲੈ ਜੀ। ਹਾਂਜੀ,
ਅੱਛਾ, ਬਾਕੀ ਦੋਸਤੋ ਆਹ ਝੋਟੀਆਂ ਵਿਖਾ ਦਿੱਤੀਆਂ ਨੇ ਤੁਹਾਨੂੰ, ਬਾਕੀ ਅੱਗੇ ਤੁਸੀਂ ਆਪਦੇ ਹਿਸਾਬ ਆਪਦੀ ਸੋਚ ਸਮਝ ਨਾਲ ਵੇਖ ਲਿਓ ਪਸ਼ੂ ਘਰ ਵਿਜ਼ਿਟ ਕਰਕੇ। ਕੋਈ ਪੰਜ ਪੰਜ ਛੇ ਛੇ ਚਾਰ ਚਾਰ ਮਹੀਨੇ ਸਾਂਭਣ ਦੀ ਲੋੜ ਆ। ਵਜਨ ਬੇਸ਼ੱਕ ਕੋਈ ਦੋ ਕੁਇੰਟਲ, ਕੋਈ ਢਾਈ ਦੋ ਢਾਈ ਢਾਈ ਕੁਇੰਟਲ ਦੇ ਗੇੜਾ, ਬਾਕੀ ਹੋ ਸਕਦਾ ਵੀ ਨੇੜੇ ਢਾਈ ਤਿੰਨ ਕੁਇੰਟਲ ਦੇ ਬਿਲਕੁਲ ਏ ਆਈ ਹੋ ਜਾਂਦੀ ਆ। ਇਸ ਕਰਕੇ ਕਾਬਲ ਵੀ ਹੈਗੀਆਂ ਨੇ, ਕੋਈ ਦੋ ਚਾਰ ਮਹੀਨੇ ਜਿਹੜਾ ਹੋਰ ਹੱਥ ਮਾਰ ਲੂਗਾ, ਸਾਂਭ ਲੂਗਾ।
ਜੇ ਤਾਂ ਕੋਈ ਪਾਊਡਰ ਚਾਰ ਦੇ ਕਿਲੋ ਕਿਲੋ ਇਹਨਾਂ ਨੂੰ ਤੇ ਮਹੀਨੇ ਡੇਢ ਚ ਹੀ ਲੱਗ ਜਾਣਗੇ। ਆਹ ਤੇ ਅੱਜ ਤੋਂ ਦਸਵੇਂ ਦਿਨ ਫੇਰ ਹੀਟ ਕੱਢ ਜਾਊਗੀ ਨਾ।
ਅੱਛਾ ਜੀ, ਠੀਕ ਆ ਜੀ, ਬਿਲਕੁਲ।
ਹਾਂ,
ਤੇ ਆਹ ਝੋਟੀਆਂ ਨੇ ਦੋਵੇਂ, ਆਪਾਂ ਇੱਕ ਮਾੜਾ ਖੋਲ ਕੇ ਤੁਹਾਨੂੰ ਇੱਕ ਵਾਰੀ ਥੋੜਾ ਗੇੜਾ ਕਢਾ ਦਿੰਦੇ ਨੇੜੇ ਤੋਂ, ਤੇ ਥਣ ਥੁਣ ਵਿਖਾ ਦਾਂਗੇ ਬੜੀ ਤਸੱਲੀ ਦੇ ਨਾਲ। ਬਾਕੀ ਅੱਗੇ ਡਿਸੀਜਨ ਜਿਹੜਾ ਤੁਸੀਂ ਲੈਣਾ, ਠੀਕ ਹੈ।
ਲਓ ਜੀ, ਠੀਕ ਆ। ਸਿੰਗਲ ਤਾਂ ਵੀਰ ਨੇ ਡਿਮਾਂਡ ਦੋਸਤੋ ਤੀਹ ਤੀਹ ਹਜ਼ਾਰ ਕੀਤੀ ਆ ਵੀ ਸਿੰਗਲ ਤੀਹ ਤੀਹ ਹਜ਼ਾਰ ਦੀ ਦੇ ਦਾਂਗੇ, ਤੇ ਇਕੱਠੀਆਂ ਲੈਣੀਆਂ ਤੇ ਬੇਸ਼ੱਕ ਕੋਈ ਭਾੜਾ ਵੰਡਾ ਕਿਸੇ ਪਾਸਿਓਂ ਦੂਰ ਦਰਾਡੇ ਤੋਂ ਕੋਈ ਵੀਰ ਆ ਰਿਹਾ, ਜੋ ਵੀ ਕਿਰਾਇਆ ਭਾੜਾ ਹੋਊਗਾ, ਜਿੰਨਾ ਵੀ ਹੋਊਗਾ, ਤਿੰਨ ਹੋ ਜੇ, ਢਾਈ ਹੋ ਜੇ, ਸਾਢੇ ਤਿੰਨ ਹੋ ਜੇ, ਉਹ ਜਿਹੜੀ ਛੋੜ ਛੱਪਾ ਉਹ ਕੀਤਾ ਜਾਊਗਾ, ਠੀਕ ਹੈ। ਸੋ ਜੋੜੀ ਬਿਲਕੁਲ ਵਿਕਾਊ ਆ ਦੋਸਤੋ ਝੋਟੀਆਂ ਦੀ, ਇੱਕੋ ਜਿਹੀ ਉਮਰ ਆ ਤੇ ਮੂੰਹੋਂ ਦੰਦੋਂ ਵੀ ਸੇਮ ਟੂ ਸੇਮ ਆ, ਚੌਕੀਆਂ ਚੌਕੀਆਂ ਤੁਹਾਨੂੰ ਦੱਸਤੀਆਂ ਨੇ। ਆਹ ਕਰੋ ਚੈੱਕ ਜੀ ਕੱਦ ਕਾਠ। ਲਿਓ ਜੀ, ਲਓ ਜੀ, ਲਓ ਗੋਪੀ ਵੀਰ। ਬਾਕੀ ਥਣ ਥੁਣ ਜਿਹੜਾ ਭਰਾਵੋ ਆਹ ਤੁਹਾਨੂੰ ਵਿਖਾਉਣੇ ਆ ਮਾੜਾ ਜਿਹਾ। ਥਣ ਥੁਣ ਬਹੁਤ ਜ਼ਿਆਦਾ ਸੋਹਣਾ, ਮੋਟੇ ਥਣ ਨੇ ਆ ਵੇਖੋ, ਠੀਕ ਆ ਜੀ। ਚਾਰੇ ਥਣ ਆ, ਚਾਰੇ ਥਣ ਬਿਲਕੁਲ ਮੋਟੇ, ਠੀਕ ਆ।
ਬਿਲਕੁਲ।
ਦੂਜੀ ਝੋਟੀ ਦੇ ਵੀ ਸੇਮ ਬਿਲਕੁਲ ਇੱਕੋ ਜਿਹੇ ਥਣ ਨੇ ਤੇ ਰੇਟ ਤੁਹਾਨੂੰ ਵੀਰ ਨੇ ਦੱਸਤਾ, ਠੀਕ ਆ। ਇਸ ਤੋਂ ਬਾਅਦ ਤੁਹਾਨੂੰ ਦੋ ਵਹਿੜਾਂ ਦੋਸਤੋ ਦਿਖਾਉਣੇ ਆ, ਠੀਕ ਆ। ਦੋ ਵਹਿੜਾਂ ਵੀ ਦਿਖਾ ਦਿੰਦੇ ਆ, ਉਹਨਾਂ ਬਾਰੇ ਵੀ ਜਿਹੜੀ ਇਨਫੋਰਮੇਸ਼ਨ ਆਪਾਂ ਲੈ ਲੈਂਦੇ ਆ। ਠੀਕ ਹੈ ਵੀਰ ਗੋਪੀ, ਦੋ ਵਹਿੜਾਂ ਆਪਣੇ ਕੋਲ ਆ ਗਈਆਂ ਜੀ, ਤੇ ਕੀ ਇਹਨਾਂ ਦੀ ਡਿਟੇਲ ਆ?
ਹਾਂਜੀ,
ਦੋਵੇਂ ਸੂਈਆਂ ਕਿ ਕੀ ਹੈਗੀ ਇਹਨਾਂ ਦੀ?
ਡਿਟੇਲ ਆ ਤਾਂ ਇਹਦੇ ਅਠਾਈ ਤਰੀਕ ਨੂੰ ਦਿਨ ਪੂਰੇ ਜੀ।
ਅੱਛਾ ਜੀ,
ਫਾਰਮ ਦੀਆਂ ਵਹਿੜਾਂ ਆਪਣੇ ਕੋਲ ਵੀਡੀਓ ਬਣੀ ਫਾਰਮ ਦੀ ਜਿੱਥੋਂ ਲਈਆਂ ਆਪਾਂ ਦੋਵੇਂ।
ਅੱਛਾ ਜੀ। ਇਹ ਮਤਲਬ ਕਿ ਅਠਾਈ
ਅਠਾਈ ਤਰੀਕ ਨੂੰ, ਇਸੇ ਅਠਾਈ ਨੂੰ ਦਿਨ ਪੂਰੇ ਹੋਣੇ ਇਹਦੇ।
ਅਗਸਤ ਅਠਾਈ ਨੂੰ ਦਿਨ ਪੂਰੇ ਆ, ਠੀਕ ਹੈ ਜੀ।
ਹਾਂਜੀ ਹਾਂਜੀ, ਅਠਾਈ ਅਗਸਤ ਨੂੰ। ਤੇ ਇਹਨੇ ਪਹਿਲੇ ਸੂਏ ਦਾ ਰਿਕਾਰਡ ਤੇਈ ਲੀਟਰ ਦੁੱਧ ਦਿੱਤਾ ਜੀ।
ਅੱਛਾ, ਠੀਕ ਹੈ।
ਹਾਂਜੀ
ਪਹਿਲੇ ਸੂਏ ਦੋਸਤੋ ਤੇਈ ਲੀਟਰ ਭਰਿਆ ਦੁੱਧ, ਸੈਕਿੰਡ ਟਾਈਮ ਆ ਦੂਜਾ ਸੂਆ ਸੂਣ ਜਾ ਰਹੀ ਆ, ਤੇ ਅਠਾਈ ਨੂੰ ਅੱਜ ਘੱਟੋ ਘੱਟ ਵੀ ਇੱਕ ਹਫਤਾ ਬਾਕੀ ਆ ਦਿਨ ਪੂਰੇ ਦੇ ਵਿੱਚ। ਢਿੱਲ ਢੁੱਲ ਵੀਰ ਗੋਪੀ ਜ਼ਰੂਰ ਦਿਖਾ ਦਈਏ ਮੇਰਾ ਵੀਰ,
ਹਾਂ, ਢਿੱਲ ਤਾਂ ਜਾਵੇ ਇੱਥੋਂ ਸਿੱਧਾ ਬਾਨੀ ਤੇ ਵੇਖੋ,
ਆਹ ਵੇਖੋ ਜੀ, ਢਿੱਲ ਢੁੱਲ ਕਾਫੀ ਹੈ ਭਰਾਵੋ। ਇੱਕ ਹਫਤਾ ਬਾਕੀ ਆ, ਅਠਾਈ ਅਗਸਤ ਫਾੜੀ ਵਾਲਾ, ਠੀਕ ਆ।
ਫਾਟ ਵਾਲਾ ਚੱਡਾ ਟਾਈਟ ਬਾਨਾ ਦਾ। ਹਾਂਜੀ, ਫਾੜੀ ਵਾਲਾ।
ਤੇ ਮੱਛੀ ਹੂੰ
ਵੀਡੀਓ ਜੀ ਆਪਾਂ ਤਿੱਪ ਕੇ ਵਿਖਾ ਦੇਣੀ ਵੀਡੀਓ ਜੇ ਅਗਲੇ ਨੂੰ ਕੋਈ ਤਸੱਲੀ ਨਾ ਰਵੇ, ਕਿਉਂਕਿ ਕਈ ਵੀਰ ਮੁੜ ਕੇ ਦੂਰੋਂ ਆਨਲਾਈਨ ਮੰਗਾਉਂਦੇ ਆ, ਇਹ ਨਾ ਹੋਵੇ ਕਿ ਆਪਾਂ ਅਗਲਾ ਸੌਦਾ ਕਰਨ ਝਿਜਕੇ।
ਆਹ ਬਿਲਕੁਲ ਹਾਂ।
ਵੀਡੀਓ ਜੀ ਆਪਾਂ ਜਿੰਨੀ ਤੁਸੀਂ ਕਹੋਗੇ ਉਨੀ ਤਿੱਪ ਦਾਂਗੇ।
ਤੇ ਮੁੱਲ ਬੱਚੀ ਦਾ ਕੀ ਰਹੂ ਕਹਿੰਦਾ?
ਮੁੱਲ ਤਾਂ ਭਾਵੇਂ ਕਰ ਨੂੰ ਪੈਂਹਠ ਕਰ ਲਈਏ, ਪਰ ਸੱਠ ਹਜ਼ਾਰ ਰੁਪਈਆ ਦਾ।
ਸੱਠ ਹਜ਼ਾਰ।
ਹਾਂ, ਬੜੀ ਆਸ ਆ ਵੀ ਉਹ ਆਂਦੇ ਵੀ ਐਤਕੀ ਸਤਾਈ ਅਠਾਈ ਲੀਟਰ ਨਾਰਮਲ ਗਰਮੀ ਦੇ ਵਿੱਚ ਹੀ ਦਊਗੀ।
ਆਹ ਅੱਛਾ ਅੱਛਾ।
ਹਾਂਜੀ,
ਤੇ ਮੇਜਰ ਰੇਟ ਥੋੜ੍ਹਾ ਜ਼ਿਆਦਾ ਲੱਗਦਾ ਕਿ ਕਰੂ ਕਮਾਲਾਂ?
ਮੈਂ ਨਾ ਕਰੂ ਕਮਾਲਾਂ, ਬਾਕੀ ਜਿਸ ਤਰ੍ਹਾਂ ਤੁਸੀਂ ਆਖੋਗੇ ਮਾਨਤਾਨ ਕਰਾਂਗੇ।
ਅੱਛਾ, ਮੈਂ ਨਹੀਂ ਆਖਣਾਗਾ, ਆ ਜਿਹੜੇ ਵੇਖਦੇ ਪਏ ਨੇ ਆਪਣੇ ਭੈਣ ਭਰਾ, ਇਹਨਾਂ ਨੇ ਆਖਣਾ ਜੀ।
ਤੇ ਤੁਸੀਂ ਆਖਣਾ ਤੇ ਮੈਂ ਨਾ ਜੇ ਇਹ ਭੈਣ ਭਰਾ ਆਖਣਗੇ, ਜੋ ਆਖਣਗੇ ਦੇ ਦਾਂਗੇ।
ਇਹ ਜਿੰਨੇ ਕੁ ਤੱਕ ਇਹਨਾਂ ਨੂੰ ਚੰਗੀ ਲੱਗੂ, ਸਮਝ ਲੱਗੂਗੀ, ਉੱਥੋਂ ਤੱਕ ਮਾਣ ਮਤ ਕਰਕੇ ਮਾਣ ਤਾਨ ਜ਼ਰੂਰ ਦੇਣੀ ਹੈ ਜੀ।
ਹਾਂ ਜ਼ਰੂਰ ਜ਼ਰੂਰ, ਨਾਰਾਜ਼ ਨਹੀਂ ਕਰਦੇ ਆਪਾਂ ਕਿਸੇ ਨੂੰ।
ਲਓ ਵੀਰ ਗੋਪੀ ਦਿਖਾਈਏ, ਦਿਖਾਓ ਜੀ।
ਲਓ ਵੀ ਦੋਸਤੋ, ਆਹ ਕਰੋ ਚੈੱਕ, ਦੂਜਾ ਸੂਆ ਭਰਾਵੋ ਸੂਣੀ ਆ, ਠੀਕ ਆ।
ਬੈਠ ਚ ਵੀ ਰਾਜ ਵੀਰੇ ਕੋਈ ਸ਼ੱਕ ਨਹੀਂਗਾ।
ਥਣ ਥੁਣ ਤਾਂ ਤੁਸੀਂ ਅੱਜ ਬਿਲਕੁਲ ਹਵਾਨਾ ਚੱਡਾ ਵੇਖ ਲਓ ਵੀ ਹਜੇ ਸੱਤ ਦਿਨ ਬਾਕੀ ਆ। ਦੱਸਣ ਮੁਤਾਬਕ ਵੀਰ ਦੇ ਵੀ ਸੱਤ ਦਿਨ ਬਾਕੀ ਆ, ਇੱਕ ਹਫਤਾ ਪੂਰਾ ਬਾਕੀ ਆ। ਬਾਕੀ ਟਾਇਟ ਪੂਰਾ ਆਰਡਰ ਕਰ ਲੂਗੀ, ਢਿੱਲ ਢੁੱਲ ਕਾਫੀ ਆ। ਵਿਖਾਲਾ ਤੁਸੀਂ ਵੇਖ ਸਕਦੇ ਹੋ, ਵੀਹ ਤੋਂ ਪਲੱਸ ਵਾਲਾ ਹੀ ਆ। ਬਾਕੀ ਅੱਗੇ ਦੋਸਤੋ ਦੁੱਧ ਪਾਏ ਦਾ ਹੁੰਦਾ, ਕਹਿ ਦੇਣਾ ਦੱਸ ਦੇਣਾ ਤੇ ਚੋਣਾ ਸੇਵਾ ਕਰਕੇ ਬੜਾ ਜ਼ਿਆਦਾ ਫਰਕ ਹੋ ਜਾਂਦਾ ਚੀਜ਼ ਦੇ ਵਿੱਚ। ਪਰ ਚੀਜ਼ ਜਿੰਨੀ ਮਾਲਕਣ ਹੈਗੀ ਆ ਉਹਨੀ ਜ਼ਰੂਰ ਚਵਾਈ ਕਰਾ ਦੂਗੀ। ਜੇਕਰ ਪਿਛਲੇ ਸੂਏ ਵੀਹ ਤੋਂ ਬਾਹਰ ਚੱਲੀ ਆ ਤੇ ਇਸ ਵਾਰ ਵੀ ਉਮੀਦ ਕਰ ਸਕਦੇ ਆ।
ਨਾਰਮਲ ਹੀ ਵੀਰ, ਫਾਰਮ ਤੇ ਨਾਰਮਲ ਹੀ ਇੰਨਾ ਚ ਹੋਇਆ ਨਾ।
ਹਾਂਜੀ, ਬਿਲਕੁਲ ਜੀ, ਠੀਕ ਹੈ ਜੀ।
ਤੇ ਪਲੀ ਚਾਰ ਤੇ ਜੀ।
ਪਲੀ ਪੁਲੀ ਚਾਰ ਤੇ ਵੀਰ ਕਹਿੰਦਾ ਸਾਈਲੇਜ ਦੋਸਤੋ, ਸਾਈਲੇਜ ਤੇ ਪਲੀ ਆ, ਕਿਉਂਕਿ ਫਾਰਮ ਦੇ ਵਿੱਚ ਮੋਸਟਲੀ ਜਿਹੜੀ ਵਰਤੋਂ ਆ ਡਾਈਟ ਚਾਰਟ ਪਲਾਨ ਜਿਹੜਾ ਹੁੰਦਾ ਉਹ ਅਚਾਰ ਸਾਈਲੇਜ ਦੀ ਵਰਤੋਂ ਵਧੇਰੇ ਕੀਤੀ ਜਾਂਦੀ ਹੈ, ਠੀਕ ਹੈ ਜੀ। ਤੇ ਬਾਕੀ ਤਿੱਪਣ ਇੱਕ ਨੰਬਰ ਆ, ਤਿੱਪ ਕੇ ਵੀ ਦਿਖਾ ਦਿੰਦੇ ਆ ਤਸੱਲੀ ਨਾਲ।
ਚੱਲ ਭਾਵੇਂ ਤੂੰ
ਆਹ ਲਓ ਜੀ, ਠੀਕ ਹੈ, ਲਓ ਜੀ,
ਭਰਾ ਦੇ ਵੀਰ ਬੈਗ ਉਰਲੇ ਬੰਨੇ।
ਨਹੀਂ ਨਹੀਂ ਤੂੰ ਭਰਾ ਕੀ ਕਰਨਾ
ਨਹੀਂ ਨਹੀਂ, ਕੁਝ ਨਹੀਂ ਤਾਂ ਪੋਲੀ ਇਹਨੇ ਭਰਾ ਦੇਣੀ ਆ। ਆ ਤੂੰ ਪਾਣੀ ਪੀ ਲੈ।
ਕੋਈ ਨਹੀਂ ਕੋਈ
ਤੇ ਕੋਈ ਨਹੀਂ, ਇਹ ਆਂਦੀ ਨਹੀਂ ਤੇ ਬਹਿ
ਅੱਗੋਂ ਫੜ ਕੇ ਰੱਖ ਇਹਨੂੰ। ਕੁਝ ਨਹੀਂ ਆਂਦੀ।
ਕੋਈ ਗੱਲ ਨਹੀਂ, ਕੋਈ ਕੁਛ ਨਹੀਂ, ਟਿੱਪ ਤੋਂ ਕੋਈ ਗੱਲ ਨਹੀਂ।
ਤੂੰ। ਜਿਸ ਤਰ੍ਹਾਂ ਮਰਜ਼ੀ ਤੇ ਨੂੰ ਤਲੀ ਦੇ ਤਿੱਪ ਤੇ ਆ ਜੀ ਲਾਗੇ
ਆ ਇੱਕ ਸਾਈਡ ਹੋ ਜਾ, ਇੱਥੇ ਹੋ ਜਾ। ਆਹ ਦੇਖੋ ਮੇਰੇ ਤਲੀ ਦੇ ਵੀ ਕਰ ਦਿਓ, ਆਹ ਦੇਖੋ ਜੀ, ਲਓ ਜੀ,
ਮਾਰਦੇ ਮਾਰਦੇ ਕੋਈ ਚੱਕਰ ਨਹੀਂ ਕਰਮ ਵਾਲੇ।
ਆਹ ਲਓ ਜੀ, ਅਗਲੇ ਥਣਾਂ ਦੀਆਂ ਮਾਰ ਦਿਓ ਪਹਿਲਾਂ ਜੀ। ਹਾਂ, ਆਹ ਲਓ ਜੀ, ਆਹ ਅਗਲਾ ਥਣ ਜਿਹੜਾ ਦੋਸਤੋ ਉਲਟ ਬਹਿਣੀ ਵਾਲਾ, ਆਹ ਕਰੋ ਚੈੱਕ।
ਆ ਉਹ
ਲਓ ਜੀ, ਆਹ ਮਗਰਲੇ ਕਰ ਦਿਓ ਜੀ, ਆਹ ਦੇਖੋ ਜੀ, ਠੀਕ ਆ। ਲਓ ਵੀ ਦੋਸਤੋ, ਠੀਕ ਆ, ਲਓ ਜੀ, ਓਕੇ ਜੀ, ਠੀਕ ਆ। ਸੋ ਪੇਪਰ ਦੋਸਤੋ ਤੁਸੀਂ ਵੇਖ ਸਕਦੇ, ਠੀਕ ਆ ਜੀ।
ਉਹਨਾਂ ਵੀਰਾਂ ਨੇ ਦੱਸਿਆ ਵੀ ਇਹਨੂੰ ਅਸੀਂ ਜਦੋਂ ਡਰਾਈ ਕੀਤਾ ਨਾਲ ਟੂਪਾਂ ਚੜਾ ਦਿੱਤੀਆਂ।
ਅੱਛਾ ਜੀ,
ਪੱਚੀ ਰੁਪਈਏ ਵਾਲੀ ਟੂਬ ਨਹੀਂ ਚੜਾਈ, ਢਾਈ ਸੌ ਰੁਪਈਏ ਵਾਲੀ।
ਠੀਕ ਆ,
ਜਿਹੜੀ ਆਪਾਂ ਨੂੰ ਗਰੰਟੀ ਆਈ ਆ ਉਹ ਆਪਾਂ ਵੀਰ ਅੱਗੇ ਗਰੰਟੀ ਦੇਣੀ।
ਠੀਕ ਆ ਜੀ। ਚਲੋ ਜੋ ਘਰ ਵੱਲੋਂ ਦੱਸਿਆ ਗਿਆ ਜੀ ਉਹ ਆਪਣਾ ਦੱਸਣਾ ਫਰਜ਼ ਬਣਦਾ।
ਹਾਂਜੀ
ਤੇ ਰੇਟ ਬਾਈ ਗੋਪੀ ਵੀਰ ਉਹੀ ਹੋ ਗਿਆ ਵੀ ਮਾਨ ਤਾਂ ਜਿੰਨਾ ਹੋ ਜਾਊਗਾ ਖੁੱਲ੍ਹ ਕੇ ਵਿੱਚ, ਠੀਕ ਆ।
ਹਾਂ, ਉਹ 'ਚ ਹੋ ਜਾਊਗਾ ਮਾਲਕ, ਨਾਰਾਜ਼ ਨਹੀਂ ਕਰਦੇ ਆਪਾਂ ਕਿਸੇ ਨੂੰ।
ਬਿਲਕੁਲ, ਨਹੀਂ ਨਹੀਂ ਕਰਨਾ ਹੋਣੀ ਜੀ ਭੈਣ ਭਰਾਪਾ ਸਾਰਾ ਆਪਣਾ। ਤੇ ਇਸ ਤੋਂ ਬਾਅਦ ਇੱਕ ਅਗਲੀ ਵਹਿੜ ਆਪਣੇ ਕੋਲ ਆ ਗਈ ਜੀ ਕ੍ਰੋਸ,
ਇਹਦੇ ਪੂਰੇ ਬਾਈ ਤੋਂ ਤੇਈ ਦਿਨ ਅਜੇ ਪੈਂਡਿੰਗ ਜੇ।
ਠੀਕ ਆ ਜੀ। ਵੀਹ ਤੋਂ ਪੱਚੀ ਦੇ ਵਿਚਕਾਰ ਦੋਸਤੋ ਦਿਨ ਹਜੇ ਘੱਟੋ ਘੱਟ ਕੱਚੀ ਆ।
ਹਾਂਜੀ, ਤੇ ਕੱਚੀ ਵਾਲੇ ਰੇਟ ਕਰਾਂਗੇ ਇਹਦਾ ਆਪਾਂ, ਇਹ ਨਹੀਂ ਵੀ ਅੱਜ ਤਿਆਰ ਵਾਲਾ ਕਰਾਂਗੇ, ਅੱਜ ਕੱਚੀ ਵਾਲਾ ਰੇਟ ਕਰਾਂਗੇ ਇਹਦਾ।
ਲਓ ਜੀ, ਠੀਕ ਆ। ਅੱਛਾ, ਤੇ ਸੂਆ ਕਿੰਨਾ ਤੀਜਾ ਹੋਊਗਾ ਕਿ?
ਤੀਜਾ ਸੂਆ, ਤੀਜਾ ਸੂਆ ਇਹਦਾ।
ਠੀਕ ਆ।
ਹਾਂਜੀ,
ਤੇ ਬਾਕੀ ਮੁੱਲ ਮਾਲ ਵੀਰ ਕੀ ਕਰਦਾ ਇਹਦਾ?
ਇਹਦਾ ਵੀਰ ਅੱਜ ਅਠਾਈ ਹਜ਼ਾਰ ਰੁਪਇਆ।
ਅੱਜ ਅਠਾਈ ਆ ਕੱਚੀ ਦਾ ਹੈ।
ਹਾਂਜੀ, ਕੱਚੀ ਦਾ।
ਠੀਕ ਆ, ਠੀਕ ਆ। ਲਿਆਓ ਜੀ, ਦਿਖਾ ਦਿਓ। ਸੋ ਦੋਸਤੋ ਅੱਜ ਫਿਲਹਾਲ ਜਿਹੜਾ ਮੁੱਲ ਉਸ ਹਿਸਾਬ ਨਾਲ ਵੀਰਾਂ ਦਾ ਵੀ ਕਰਾਂਗੇ ਕੱਚੀ ਦਾ ਅਠਾਈ ਹਜ਼ਾਰ।
ਅਠਾਈ ਹਜ਼ਾਰ ਮੁੱਲ ਆ, ਸੂਆ ਤੀਜਾ ਮੰਨ ਲਓ, ਮੀਡੀਅਮ ਹਾਈਟ ਦੇ ਵਿੱਚ ਆ, ਗੋਲ ਬਿਲਕੁਲ ਆਪਾਂ ਕਹਿ ਦਿੰਦੇ ਵੀ ਸਰਾਣੇ ਵਾਂਗੂ ਬਿਲਕੁਲ ਜਿਹੜੀ ਆ ਦੋਸਤੋ ਰਾਜੀ ਵੈੜ ਆ।
ਲਾਏ ਪੈ ਗਈ।
ਤੇ ਰੇਟ ਪੜਤਾ ਅੱਜ ਅਠਾਈ ਹਜ਼ਾਰ ਆ। ਸੋ ਅੱਜ ਜਿਹੜੇ ਵੀਰ ਨੇ ਕੋਈ ਵੀਹ ਤੋਂ ਪੱਚੀ ਦਿਨ ਕੱਚੀ ਖਰੀਦਣੀ ਆ, ਉਹ ਤੁਸੀਂ ਬੇਸ਼ੱਕ ਆਪਦੀ ਸਮਝ ਨਾਲ ਖਰੀਦ ਲਿਓ, ਠੀਕ ਆ। ਤੇ ਟਿੱਪ ਵੀ ਸਕਦੇ ਹੋ ਤਸੱਲੀ ਦੇ ਨਾਲ। ਹਵਾਨਾ ਜਿਹੜਾ ਦੋਸਤੋ ਥੋੜ੍ਹਾ ਜਿਹਾ ਜਿਵੇਂ ਪਸ਼ੂ ਆ ਨੇੜੇ ਕਹਿ ਲਓ ਜਾਂ ਥੋੜ੍ਹਾ ਜਿਹਾ ਦੁੱਧ ਪਾਉਣਾ ਸ਼ੁਰੂ ਕਰ ਦੇਣਾ, ਲੇਵਾ ਭਰਨਾ ਨਾ, ਜਿਵੇਂ ਲਾਏ ਪਸ਼ੂ ਨੇ ਪੈ ਜਾਣਾ ਕੋਈ ਦੋ ਚੌਂ ਪੰਜਾਂ ਦਿਨਾਂ ਦੇ ਵਿੱਚ ਵਿੱਚ। ਆਹ ਦੇਖੋ, ਠੀਕ ਆ ਵੀਰ ਗੋਪੀ, ਤੋਰ ਲਓ ਜੀ। ਥਣ ਥੁਣ ਪੂਰਾ ਮੁੱਠੀ ਥਣ ਆ ਦੋਸਤੋ, ਥਣ ਕੋਈ ਛੋਟਾ ਜਿਹਾ ਨੀਗਾ। ਕ੍ਰੋਸ ਵੈੜ ਦੀ ਜੇਕਰ ਆਪਾਂ ਗੱਲ ਕਰ ਲਈਏ ਤੇ ਮੋਸਟਲੀ ਥਣ ਦੀ ਕੋਈ ਬਣਤਰ ਸ਼ੇਪ ਕੋਈ ਮਾੜੀ ਨਹੀਂ ਹੋਊਗੀ, ਸਾਈਜ਼ ਵਿੱਚ ਪੂਰਾ ਥਣ ਮੁੱਠੀ ਹੋਊਗਾ, ਠੀਕ ਆ।
ਉਹਨੂੰ ਚੰਗੀ ਲਾਉਂਦੀ ਨਹੀਂ ਇਹਦੇ।
ਲਓ ਜੀ, ਠੀਕ ਆ। ਤੇ ਰੇਟ ਅੱਜ ਦੇ ਹਿਸਾਬ ਨਾਲ ਦੋ ਸੌ ਅਠਾਈ ਹਜ਼ਾਰ। ਤੇ ਪਸ਼ੂ ਅੱਜ ਜਿਹੜੇ ਆਪਾਂ ਤੁਹਾਨੂੰ ਦਿਖਾਤੇ ਆ ਛੇ ਨਗ ਸੀਗੇ, ਠੀਕ ਆ ਜੀ। ਤੇ ਗਰਮੀ ਨੇ ਵੀ ਵੈਸੇ ਬੰਬ ਬੁਲਾਤੇ ਅੱਜ, ਹਨਾ।
ਬਹੁਤ ਜ਼ਿਆਦਾ ਕਿਤੇ ਪਤਾ ਨਹੀਂ ਲਾਉਂਦਾ।
ਬਿਲਕੁਲ ਬਿਲਕੁਲ। ਤੇ ਗੋਪੀ ਵੀਰ ਬੋਲ ਗਏ ਨੰਬਰ ਆਪਣੇ ਸੰਪਰਕ।
ਨੜਿਨਵੇਂ ਇੱਕ ਸਤਵੰਜਾ ਅੱਸੀ ਸੱਤ ਸਤੱਤਰ, ਅਠਾਨਵੇਂ ਸੱਤ ਇਕਹੱਤਰ ਚੁਰਾਸੀ ਚੁਰਾਸੀ ਅੱਠ।
ਹਾਂਜੀ, ਠੀਕ ਹੈ ਜੀ। ਸੋ ਦੋਸਤੋ ਦੋਵੇਂ ਨੰਬਰ ਵੀਰ ਦੇ ਸਕਰੀਨ ਤੇ ਵੀ ਚੱਲਦੇ ਕਰ ਦਾਂਗੇ, ਨੰਬਰਾਂ ਤੇ ਤੁਸੀਂ ਸੰਪਰਕ ਕਰਕੇ ਗੱਲਬਾਤ ਕਰ ਸਕਦੇ ਹੋ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਚਲੋ।